ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰਹੰਦ ਆਏ ਹਾਂ ਸੰਗਤਾਂ ਲੈ ਕੇ ਤੇ ਅੱਜ ਸਵੇਰੇ ਅਸੀਂ ਇਸ਼ਨਾਨ ਕਰਨ ਵਾਸਤੇ ਗਏ। ਇਸ਼ਨਾਨ ਕਰਕੇ ਆ ਕੇ ਠੰਡੇ ਬੁਰਜ ਮੱਥਾ ਟੇਕਣ ਗਏ। 5:22 ਤੇ ਅਸੀਂ ਮੱਥਾ ਟੇਕਣ ਗਏ ਤੇ 5:34 ਤੇ ਸਾਡਾ ਟਰੈਕਟਰ ਚੋਰੀ ਹੋ ਗਿਆ। ਕਰਤਾਰ ਟਰੈਕਟਰ ਸੀ 4x4, 6 ਮਹੀਨੇ ਹੋਏ ਹਲੇ ਲਿਆਂਦੇ ਨੂੰ। PB 46 AK, number ਕਿੰਨਾ ਸੀ?
7309।
7309 ਟਰੈਕਟਰ ਸੀ ਤੇ ਪੂਰੇ 5:34 ਤੇ ਟਰੈਕਟਰ ਲੈ ਗਏ ਉਹ। ਥੱਲੇ ਉਹਨਾਂ ਸਟਾਰਟ ਕਰਕੇ ਟਰੈਕਟਰ ਲੈ ਗਏ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ, ਸਰਹੰਦ ਫਤਿਹਗੜ੍ਹ ਸਾਹਿਬ ਅਸੀਂ ਸੰਗਤ ਲੈ ਕੇ ਦਰਸ਼ਨ ਦਿਦਾਰੇ ਕਰਨ ਆਏ ਹਾਂ ਜੀ। ਭਾਜੀ, ਇੱਥੇ ਸਾਡਾ ਸਵੇਰੇ ਤੜਕੇ 4:30 ਵਜੇ ਤੋਂ ਲੈ ਕੇ 5 ਵਜੇ ਦੇ ਵਿੱਚ ਸਾਡਾ ਟਰੈਕਟਰ ਚੋਰੀ ਹੋ ਗਿਆ। ਸਰ, ਇੱਥੋਂ ਦੀ ਬੇਨਤੀ ਕੀਤੀ ਜਾਂਦੀ ਵੀ ਇੱਥੋਂ ਦੀ ਪੁਲਿਸ ਪ੍ਰਸ਼ਾਸਨ ਜਾਂ ਕੈਮਰੇ ਕੁਝ ਵੀ ਸਾਨੂੰ ਚੈੱਕ ਨਹੀਂ ਕਰਾਇਆ ਕੋਈ ਸਾਡੀ ਮਦਦ ਨਹੀਂ ਹੁੰਦੀ, ਨਾ ਕੋਈ ਕੈਮਰੇ ਚੈੱਕ ਕਰਾਉਂਦੇ ਆ, ਨਾ ਕੋਈ ਪੁਲਿਸ ਪ੍ਰਸ਼ਾਸਨ ਕੋਈ ਗਤੀਵਿਧੀ ਹੈ ਜੀ।
ਕੋਈ ਸਾਡੀ ਮਦਦ ਨਹੀਂ ਕਰ ਰਿਹਾ ਕੋਈ, ਸਾਡੇ ਕੈਮਰੇ ਨਹੀਂ ਚੈੱਕ ਕਰਾਉਣ ਡਿਆ।
ਸਵੇਰੇ।
ਗੱਲ ਹੀ ਨਹੀਂ ਪੁਲਿਸ ਪ੍ਰਸ਼ਾਸਨ ਸੁਣ ਡਿਆ ਸਾਡੀ ਬਿਲਕੁਲ।